ਬਾਲ, ਬੈਡਮਿੰਟਨ ਤੇ ਈਵਨ ਐਕਸਰਸਾਈਜ਼ਸ ਕਰਾਉਂਦੇ, ਜਿਹਦੇ ਕਰਕੇ ਬੱਚੇ ਜਿਹੜੇ ਆ ਉਹ ਗੇਮਸ ਦੇ ਵਿੱਚ ਜ਼ਿਆਦਾ ਇਨਕਲੂਡਡ ਹੋ ਰਹੇ ਨੇ। ਜਿਹੜੇ ਬੱਚੇ ਨੇ ਉਹ ਜ਼ੋਨ ਲੈਵਲ ਤੋਂ ਲੈ ਕੇ ਡਿਸਟ੍ਰਿਕਟ ਲੈਵਲ ਤੱਕ ਗਏ ਨੇ ਤੇ ਉਹਨਾਂ ਨੇ ਹਰੇਕ ਨੇ ਸਟੇਟ ਲੈਵਲ ਤੱਕ ਵੀ ਗਏ ਨੇ ਤੇ ਉਹਨਾਂ ਨੇ ਸਾਰੀਆਂ ਹੀ ਪੋਜੀਸ਼ਨਸ ਨੇ ਜਿਹੜੀਆਂ ਉਹ ਹਾਸਿਲ ਕੀਤੀਆਂ ਨੇ।
ਤੋਂ ਦੂਰ ਰਹਿੰਦੇ ਨੇ। ਮਾਰਨਿੰਗ ਚ ਉੱਠਣ ਦੀ ਉਹਨਾਂ ਦੀ ਹੈਬਿਟ ਬਣਦੀ ਹੈ ਤੇ ਜਲਦੀ ਉੱਠਦੇ ਨੇ ਬੱਚੇ।
ਸਮਰਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿੰਡਰਗਾਰਟਨ ਐਂਡ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਵਿੱਖੇ 1 ਜੂਨ ਤੋਂ ਲੈ ਕੇ 10 ਜੂਨ ਤੱਕ ਖੇਡਾਂ ਨੂੰ ਮਹੱਤਵ ਦਿੰਦੇ ਹੋਏ ਸਮਰ ਕੈਂਪ ਸ਼ੁਰੂ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਪਹਿਲੀ ਜਮਾਤ ਤੋਂ ਲੈ ਕੇ 12ਵੀਂ ਜਮਾਤ ਦੇ ਵਿਦਿਆਰਥੀ ਹਿੱਸਾ ਲੈ ਰਹੇ ਨੇ। ਕੈਂਪ ਦੇ ਵਿੱਚ ਵੱਖ-ਵੱਖ ਖੇਡਾਂ ਜਿਵੇਂ ਹੈਂਡਬਾਲ, ਵਾਲੀਬਾਲ, ਬੈਡਮਿੰਟਨ, ਐਥਲੈਟਿਕਸ ਆਦਿ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਤੋਂ ਇਲਾਵਾ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਰੀਰਕ ਕਸਰਤਾਂ ਵੀ ਕਰਵਾਈਆਂ ਜਾਂਦੀਆਂ ਹਨ। ਸਕੂਲ ਦੀ ਡਾਇਰੈਕਟਰ ਮੈਡਮ ਸਰਬਜੀਤ ਕੌਰ ਨੇ ਬੱਚਿਆਂ ਨੂੰ ਸਮਰ ਕੈਂਪ ਲਈ ਉਤਸ਼ਾਹਿਤ ਕਰਦੇ ਹੋਏ ਕਿਹਾ ਕਿ ਖੇਡਾਂ ਮਨੁੱਖੀ ਜੀਵਨ ਦਾ ਅਟੁੱਟ ਹਿੱਸਾ ਨੇ। ਜਿੱਥੇ ਖੇਡਾਂ ਮਨੁੱਖੀ ਸਰੀਰ ਨੂੰ ਤੰਦਰੁਸਤ ਰੱਖਦੀਆਂ ਨੇ, ਉੱਥੇ ਹੀ ਮਾਨਸਿਕ ਤੌਰ ਤੇ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਾਉਂਦੀਆਂ ਨੇ। ਖੇਡਾਂ ਵਿਦਿਆਰਥੀਆਂ ਨੂੰ ਅਨੁਸ਼ਾਸਨ ਵਿੱਚ ਰਹਿਣਾ ਸਿਖਾਉਂਦੀਆਂ ਨੇ ਅਤੇ ਨਸ਼ਿਆਂ ਤੋਂ ਵੀ ਦੂਰ ਰੱਖਦੀਆਂ ਹਨ। ਇਸ ਮੌਕੇ ਸਕੂਲ ਦੇ ਚੇਅਰਮੈਨ ਦਲਜੀਤ ਸਿੰਘ ਸ਼ਾਹੀ ਐਡਵੋਕੇਟ, ਡਾਇਰੈਕਟਰ ਮੈਡਮ ਸਰਬਜੀਤ ਕੌਰ, ਪ੍ਰਿੰਸੀਪਲ ਮੈਡਮ ਰਣਜੋਤ ਕੌਰ ਅਤੇ ਸਕੂਲ ਦੇ ਉਪ ਚੇਅਰਮੈਨ ਕਮਲਜੀਤ ਸਿੰਘ ਸ਼ਾਹੀ, ਡੀਪੀਈ ਮੈਡਮ ਹਰਪ੍ਰੀਤ ਕੌਰ, ਜਸ਼ਨਪ੍ਰੀਤ ਕੌਰ ਅਤੇ ਸਮੂਹ ਸਟਾਫ ਹਾਜ਼ਰ ਸਨ।
ਬੇਟਾ, ਨਾਮ?
ਮੇਰਾ ਨਾਮ ਹਰਨੂਰ ਕੌਰ ਹੈ ਤੇ ਮੈਂ 9ਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡੇ ਕਿੰਡਰਗਾਰਟਨ ਸਕੂਲ ਵਿੱਚ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਸਮਰ ਕੈਂਪ ਲੱਗਣੇ ਸ਼ੁਰੂ ਹੋਏ ਸੀ ਤੇ ਇਸ ਸਮਰ ਕੈਂਪ ਦੇ ਵਿੱਚ ਸਾਨੂੰ ਹੈਂਡਬਾਲ, ਵਾਲੀਬਾਲ, ਬੈਡਮਿੰਟਨ ਤੇ ਹੋਰ ਕਈ ਖੇਡਾਂ ਬਾਰੇ ਵੀ ਸਾਨੂੰ ਸਿਖਾਇਆ ਗਿਆ ਤੇ ਸਾਨੂੰ ਸਵੇਰੇ ਸਵੇਰੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਪਹਿਲਾਂ ਐਕਸਰਸਾਈਜ਼ ਕਰਵਾਉਂਦੇ ਨੇ ਤੇ ਫਿਰ ਸਾਨੂੰ ਵਾਲੀਬਾਲ ਦਾ ਮੈਚ ਵਗੈਰਾ ਸਾਰਾ ਕੁਝ ਖਿਡਾਉਂਦੇ ਆ ਤੇ ਸਾਡੇ ਡੀਪੀ ਟੀਚਰ ਹਰਪ੍ਰੀਤ ਮੈਮ ਤੇ ਜਸ਼ਨ ਮੈਮ ਸਾਨੂੰ ਬਹੁਤ ਵਧੀਆ ਗੇਮਾਂ ਸਿਖਾਉਂਦੇ ਨੇ।
ਕੀ ਫਾਇਦੇ ਨੇ ਤੁਹਾਡੇ ਇੱਥੇ ਗਰਾਊਂਡ ਆਉਣ ਦੇ?
ਸਾਡੇ ਬਹੁਤ ਫਾਇਦੇ ਨੇ। ਸਾਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਪਈ ਹੋਈ ਆ ਤੇ ਸਾਡੇ ਨਾਲ ਸਾਡੇ ਸਰੀਰ ਦਾ ਵਿਕਾਸ ਵੀ ਬਹੁਤ ਜ਼ਿਆਦਾ ਹੁੰਦਾ ਹੈ।
ਮੋਬਾਈਲ ਵਗੈਰਾ ਤਾਂ ਨਹੀਂ ਚਲਾਉਂਦੇ?
ਨਹੀਂ।
ਬੇਟਾ, ਨਾਮ ਦੱਸੋ।
ਮੇਰਾ ਨਾਮ ਨੰਦਨੀ ਸ਼ਰਮਾ ਹੈ ਤੇ ਮੈਂ 12ਵੀਂ ਜਮਾਤ ਵਿੱਚ ਪੜ੍ਹਦੀ ਹਾਂ ਤੇ ਸਾਡੇ ਸਕੂਲ ਵਿੱਚ 1 ਤਰੀਕ ਤੋਂ 10 ਤਰੀਕ ਤੱਕ ਸਵੇਰੇ 5 ਤੋਂ 8 ਵਜੇ ਤੱਕ ਸਮਰ ਕੈਂਪ ਲੱਗਦਾ ਹੈ ਤੇ ਸਾਨੂੰ ਇਹਦੇ ਵਿੱਚ ਵਾਲੀਬਾਲ, ਹੈਂਡਬਾਲ ਤੇ ਐਕਸਰਸਾਈਜ਼ ਸਿਖਾਉਂਦੇ ਨੇ ਤੇ ਇਹਦੇ ਨਾਲ ਸਾਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਪਈ ਤੇ ਸਾਨੂੰ ਫੋਨ ਤੋਂ ਦੂਰ ਰਹਿਣ ਦੀ ਸਿੱਖਿਆ ਮਿਲੀ ਆ।
ਕਿਹੜੇ ਕਿਹੜੇ ਮੈਡਮ ਟੀਚਰ ਜਿਹੜੇ ਗੇਮਸ ਕਰਵਾ ਰਹੇ?
ਜਸ਼ਨ ਮੈਮ ਡੀਪੀ ਟੀਚਰ ਤੇ ਹਰਪ੍ਰੀਤ ਮੈਮ ਸਾਨੂੰ ਰੋਜ਼ ਸਵੇਰੇ ਐਕਸਰਸਾਈਜ਼ ਕਰਾਉਂਦੇ ਨੇ ਪਹਿਲਾਂ।
ਤੁਸੀਂ ਜ਼ਿਆਦਾ ਕਿਹੜੀ ਗੇਮ ਖੇਡਦੇ ਹੋ?
ਅਸੀਂ ਜ਼ਿਆਦਾ ਵਾਲੀਬਾਲ।
ਠੀਕ ਹੈ। ਹਾਂ ਬੇਟਾ, ਨਾਮ ਦੱਸੋ।
ਮੇਰਾ ਨਾਮ ਰਿਦਮ ਸ਼ਰਮਾ ਜੀ, ਮੈਂ ਕਿੰਡਰਗਾਰਟਨ ਸਕੂਲ ਦਾ ਵਿਦਿਆਰਥੀ ਹਾਂ ਤੇ ਅੱਜ ਇੱਥੇ ਅਸੀਂ ਇੱਥੇ ਸਮਰ ਕੈਂਪ ਤੇ ਆਏ ਹੋਏ ਹਾਂ ਤੇ ਇੱਥੇ ਕਾਫੀ ਸਾਰੀਆਂ ਗੇਮਾਂ ਨੇ, ਵਾਲੀਬਾਲ ਹੋ ਗਿਆ, ਹੈਂਡਬਾਲ ਹੋ ਗਿਆ, ਐਥਲੀਟ ਵਗੈਰਾ ਵੀ ਖੇਡਦੇ ਹਾਂ ਅਸੀਂ। ਤੇ ਸਾਡੀ ਜਿਹੜੀ ਹੁਣ ਹੈਂਡਬਾਲ ਦੀ ਟੀਮ ਆ, ਉਹ ਹੁਣੇ ਨੈਸ਼ਨਲ ਖੇਡ ਕੇ ਆਈ ਹੋਈ ਆ ਤੇ ਅਸੀਂ ਸਵੇਰੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਉਰੇ ਹੁੰਦੇ ਹਾਂ ਤੇ ਸਵੇਰੇ
ਕੀ ਫਾਇਦੇ ਨੇ ਤੁਹਾਨੂੰ ਆਉਣ ਦੇ ਗਰਾਊਂਡ ਦੇ ਵਿੱਚ?
ਇੱਕ ਤਾਂ ਸਵੇਰੇ ਜਲਦੀ ਉੱਠ ਹੋ ਜਾਂਦਾ, ਫਾਇਦੇ ਬਹੁਤ ਨੇ ਜੀ, ਤੇ ਫੋਨ ਫੋਨ ਤੋਂ ਆਪਾਂ ਦੂਰ ਰਹਿੰਦੇ ਹਾਂ, ਤਾਂ ਕਰਕੇ ਬਸ ਇੱਥੇ ਆ ਜਾਈਦਾ ਜੀ।
ਕਿਹੜੇ ਕਿਹੜੇ ਟੀਚਰ ਤੁਹਾਨੂੰ ਜਿਹੜੇ ਕਰਵਾ ਰਹੇ ਨੇ ਇਹਦੇ ਵਿੱਚ?
ਡੀਪੀ ਮੈਮ ਹੀ ਨੇ ਜੀ ਸਾਡੇ, ਨਾਂ ਦਾ ਪਤਾ ਨਹੀਂ ਜੀ।
ਕੀ ਮੈਸੇਜ ਦਿੰਦੇ ਹੋ ਬੱਚੇ ਬਾਕੀ ਬਾਕੀ ਬੱਚਿਆਂ ਨੂੰ ਫੋਨਾਂ 'ਤੇ ਲੱਗੇ ਰਹਿੰਦੇ ਨੇ ਜਿਹੜੇ?
ਵੀ ਸਵੇਰੇ ਸਵੇਰੇ ਇੱਥੇ ਆਓ, ਸਮਰ ਕੈਂਪ ਜੁਆਇਨ ਕਰੋ, ਵਧੀਆ ਗੱਲ ਆ, ਨਾਲੇ ਫੋਨਾਂ ਤੋਂ ਛੁਟਕਾਰਾ ਮਿਲਦਾ, ਨਹੀਂ ਤਾਂ ਅੱਜ ਕੱਲ੍ਹ ਦੇ ਸਾਰੇ ਫੋਨਾਂ 'ਤੇ ਲੱਗੇ ਰਹਿੰਦੇ ਨੇ ਜੀ।
ਸਾਡਾ 1 ਤੋਂ 10 ਤਰੀਕ ਤੱਕ ਸਮਰ ਕੈਂਪ ਲੱਗਦਾ ਜੀ। ਸਾਡੀ ਟੀਮ ਜ਼ਿਲ੍ਹਾ ਤੇ ਸਟੇਟ ਖੇਲ ਕੇ ਆਈ ਹੈ ਹੈਂਡਬਾਲ ਦੀ, ਤੇ ਸਮਰ ਕੈਂਪ 'ਚ ਹੈਂਡਬਾਲ, ਵਾਲੀਬਾਲ, ਬੈਡਮਿੰਟਨ ਤੇ ਐਥਲੈਟਿਕਸ ਹੁੰਦੀਆਂ ਨੇ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ ਤੇ ਮੈਂ ਕਿੰਡਰਗਾਰਟਨ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਦੀ ਡੀਪੀ ਟੀਚਰ ਹਾਂ ਤੇ ਸਾਡੇ ਸਕੂਲ ਦੇ ਵਿੱਚ ਸਮਰ ਕੈਂਪ ਸਟਾਰਟ ਹੋਏ ਨੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ। ਇੱਥੇ ਅਸੀਂ ਬੱਚਿਆਂ ਨੂੰ ਵਾਲੀਬਾਲ, ਹੈਂਡਬਾਲ, ਬੈਡਮਿੰਟਨ ਤੇ ਈਵਨ ਐਕਸਰਸਾਈਜ਼ਸ ਕਰਾਉਂਦੇ ਹਾਂ, ਜਿਹਦੇ ਕਰਕੇ ਬੱਚੇ ਜਿਹੜੇ ਆ ਉਹ ਗੇਮਸ ਦੇ ਵਿੱਚ ਜ਼ਿਆਦਾ ਇਨਕਲੂਡਡ ਹੋ ਰਹੇ ਨੇ ਤੇ ਇਹਦੇ ਨਾਲ ਉਹ ਫੋਨਾਂ ਤੋਂ ਦੂਰ ਨੇ ਤੇ ਆਪਣੀ ਸਿਹਤ ਵੱਲ ਧਿਆਨ ਦੇ ਰਹੇ ਨੇ, ਜਿਹਦੇ ਤੇ ਬਹੁਤ ਵਧੀਆ ਉਹਨਾਂ ਨੂੰ ਸਿੱਖਣ ਲਈ ਵੀ ਮਿਲ ਰਿਹਾ ਬਹੁਤ ਕੁਝ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਸਭ ਹੀ ਗੇਮਸ ਨਾਲ ਜੁੜਨ ਤਾਂ ਕਿ ਉਹ ਜਿਹੜਾ ਨਾ ਨਸ਼ਿਆਂ ਤੋਂ ਤੇ ਫੋਨਸ ਤੋਂ ਦੂਰ ਰਹਿਣ। Thank you.
Ma'am, ਗੱਲ ਕਰੀਏ ਜਿਵੇਂ ਤੁਸੀਂ ਟੂਰਨਾਮੈਂਟ ਵੀ ਖੇਡਦੇ ਹੋ, ਕਿਹੜੇ ਹੈਗੇ ਤੁਹਾਡੇ ਜਿਹੜੇ ਮੇਨ ਜਿਹੜੀ ਗੇਮਸ ਹੈਗੀ ਆ, ਉਹਦੇ ਟੂਰਨਾਮੈਂਟ ਤੇ ਕਿੱਥੇ ਕਿੱਥੇ ਹੁਣ ਤੱਕ ਗਏ ਹੋ?
ਹਾਂਜੀ। ਸਰ, ਸਾਡੇ ਸਕੂਲ ਦੇ ਵਿੱਚ ਜਿਹੜੇ ਟੂਰਨਾਮੈਂਟ ਹੋਏ ਨੇ, ਹੈਂਡਬਾਲ ਦੇ ਹੋਏ ਨੇ, ਵਾਲੀਬਾਲ ਦੇ ਹੋਏ ਨੇ, ਬੈਡਮਿੰਟਨ ਦੇ ਹੋਏ ਨੇ, ਐਥਲੈਟਿਕਸ ਹੋਈਆਂ ਨੇ, ਸਾਰੀਆਂ ਗੇਮਸ ਹੋਈਆਂ ਨੇ ਸਪੋਰਟਸ ਦੀਆਂ। ਤੇ ਇਹਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਜ਼ੋਨ ਲੈਵਲ ਤੋਂ ਲੈ ਕੇ ਡਿਸਟ੍ਰਿਕਟ ਲੈਵਲ ਤੱਕ ਗਏ ਨੇ ਤੇ ਉਹਨਾਂ ਨੇ ਹਰੇਕ ਨੇ ਸਟੇਟ ਲੈਵਲ ਤੱਕ ਵੀ ਗਏ ਨੇ ਤੇ ਉਹਨਾਂ ਨੇ ਸਾਰੀਆਂ ਹੀ ਪੋਜੀਸ਼ਨਸ ਨੇ ਜਿਹੜੀਆਂ ਉਹ ਹਾਸਿਲ ਕੀਤੀਆਂ ਨੇ। ਜਿਹੜਾ ਸਟੇਟ ਲੈਵਲ ਤੇ ਸਾਡੇ ਬੱਚੇ ਦੀ ਜਿਹੜੀ ਫਸਟ ਪੋਜੀਸ਼ਨ ਵੀ ਰਹੀ ਹੈ।
ਜ਼ਿਆਦਾਤਰ ਬੱਚੇ ਫੋਨਾਂ ਦਾ ਵੱਧ ਜ਼ਿਆਦਾ ਧਿਆਨ ਦਿੰਦੇ ਨੇ, ਤੇ ਕੀ ਮੈਸੇਜ ਦਿੰਦੇ ਹੋ ਜਿਹੜੇ ਫੋਨਾਂ ਦੇ?
ਹਾਂਜੀ। ਸਰ, ਮੈਂ ਇਹੀ ਕਹਿਣਾ ਚਾਹੁੰਦੀ ਕਿ ਬੱਚੇ ਜਿਹੜੇ ਨੇ ਫੋਨਸ ਤੋਂ ਦੂਰ ਰਹਿਣ ਤੇ ਉਹ ਆਪਣੇ ਆਪ ਨੂੰ ਜਿਹੜਾ ਗੇਮਸ ਵੱਲ ਜਿਹੜਾ ਪ੍ਰੇਰਿਤ ਕਰਨ ਤਾਂ ਕਿ ਉਹ ਜਿਹੜੇ ਫੋਨਸ ਤੋਂ ਦੂਰ ਰਹਿਣ, ਤਾਂ ਕਿ ਜਿਹੜਾ ਉਹਨਾਂ ਦੇ ਧਿਆਨ ਜਿਹੜਾ ਪੜ੍ਹਾਈ ਵੱਲ ਵੀ ਰਹੇ ਤੇ ਉਹ ਗੇਮਸ ਵਿੱਚ ਵੀ ਆਪਣੇ ਆਪ ਨੂੰ ਜਿਹੜਾ ਜੋੜ ਸਕਣ।
ਕੋਈ ਮੈਡਲ ਵਗੈਰਾ ਵੀ ਆਏ ਨੇ ਪਿਛਲੇ ਟਾਈਮ ਦੇ ਵਿੱਚ?
ਹਾਂਜੀ ਸਰ, ਸਾਡੇ ਕੋਲ ਜ਼ੋਨ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਆਏ ਨੇ। ਈਵਨ ਸਾਡੇ ਜਿਹੜੇ ਟੀਚਰਸ ਨੇ ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਸੀਗਾ ਤੇ ਸਟੇਟ ਲੈਵਲ ਤੇ ਸਾਡੀ ਫਸਟ ਪੋਜੀਸ਼ਨ ਆਈ ਹੈ ਟੀਚਰਸ ਦੀ।
ਠੀਕ।
ਹਾਂਜੀ।
ਮੈਂ ਰਿੰਪੀ ਸ਼ਰਮਾ ਕਿੰਡਰਗਾਰਟਨ ਸਕੂਲ ਤੋਂ ਬੋਲਦੀ ਹਾਂ। ਮੈਂ ਸਕੂਲ ਵਿੱਚ ਟੀਚ ਕਰਦੀ ਹਾਂ। ਸਾਡੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਸਮਰ ਕੈਂਪ ਚੱਲ ਰਿਹਾ, ਜਿਹਦੇ ਵਿੱਚ ਫਸਟ ਕਲਾਸ ਤੋਂ ਲੈ ਕੇ ਪਲੱਸ 2 ਤੱਕ ਦੇ ਸਟੂਡੈਂਟਸ ਮਾਰਨਿੰਗ ਆਉਂਦੇ ਨੇ ਔਰ ਜਿਹਦੇ ਵਿੱਚ ਅਸੀਂ ਰਨਿੰਗ ਕਰਾਉਂਦੇ ਹਾਂ, ਐਕਸਰਸਾਈਜ਼ ਕਰਵਾਉਂਦੇ ਹਾਂ, ਜਿਹਦੇ ਨਾਲ ਬੱਚੇ ਮੋਬਾਈਲ ਤੋਂ ਦੂਰ ਰਹਿੰਦੇ ਨੇ, ਮਾਰਨਿੰਗ 'ਚ ਉੱਠਣ ਦੀ ਉਹਨਾਂ ਦੀ ਹੈਬਿਟ ਬਣਦੀ ਹੈ ਤੇ ਜਲਦੀ ਉੱਠਦੇ ਨੇ ਬੱਚੇ ਤੇ ਉਹ ਫੋਨ ਵਗੈਰਾ ਤੋਂ ਦੂਰ ਰਹਿੰਦੇ।
ਮੈਮ, ਜਿਵੇਂ ਗੱਲ ਕਰੀਏ ਬੱਚੇ ਜ਼ਿਆਦਾ ਫੋਨਾਂ 'ਤੇ ਬਿਜ਼ੀ ਰਹਿੰਦੇ ਨੇ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਬੱਚਿਆਂ ਨੂੰ?
ਅਸੀਂ ਇਹੀ ਕਹਿੰਦੇ ਹਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਨਾਲ ਜੁੜਨ, ਗੇਮਸ ਨਾਲ ਹੋਣ, ਜ਼ਿਆਦਾ ਗੇਮ ਖੇਡਣ, ਜਿਸ ਤਰ੍ਹਾਂ ਫੁੱਟਬਾਲ ਹੋ ਗਈ, ਵਾਲੀਬਾਲ ਹੋ ਗਈ। ਮਾਰਨਿੰਗ ਦੇ ਵਿੱਚ ਐਕਸਰਸਾਈਜ਼ ਵਗੈਰਾ ਕਰਵਾਈ ਜਾਂਦੀ
ਟਾਈਮਿੰਗ ਸਕੂਲ ਦਾ ਕੀ ਹੈਗਾ ਜਿਹੜਾ ਹੈਗਾ ਤੁਹਾਡਾ?
ਹੈ। ਮਾਰਨਿੰਗ 5 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਟਾਈਮ ਹੈ।
ਠੀਕ ਹੈ ਜੀ, thank you.